ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਅੱਜ ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਸੁਪਰ ਸੀਡਰ ਨਾਲ ਸਰੋਂ ਬੀਜ ਕੇ ਵੇਖੀ ਸੀਗੀ ਆਪਾਂ ਵੀ ਕਿਵੇਂ ਹਰੀ ਹੁੰਦੀ ਹੈ। ਤੇ ਤਰੀਕਾ ਆਪਾਂ ਪਹਿਲਾਂ ਸ਼ਾਰਟ ਵੀਡੀਓ ਸੀਗੀ ਆਪਣੀ ਉਹ ਢਾਈ ਤਿੰਨ ਮਿੰਟ ਦੀ, ਤੇ ਉਹਦੇ 'ਚ ਆਪਾਂ ਦੱਸਤਾ ਸੀਗਾ, ਦੁਬਾਰਾ ਵੀ ਦੱਸ ਦਿੰਨੇ ਆ ਵੀ ਰੇਹ ਵਾਲੇ ਜਿਹੜੀ ਖਾਲੀ ਆ ਉਹਦੇ ਵਿੱਚ ਪ੍ਰਣਾਲੀ ਕਹਿ ਸਕਦੇ ਹਾਂ ਆਪਾਂ ਸੁਪਰ ਸੀਡਰ ਦੀ, ਤੇ ਉਹਦੇ 'ਚੋਂ ਇੱਕ ਇੱਕ ਪੋਰ ਬੰਦ ਕਰਕੇ ਆਪਾਂ ਰੇਹ ਦੇ ਵਿੱਚ ਸਰ੍ਹੋਂ ਰਲਾ ਲਈ ਸੀਗੀ। ਤੇ ਸਰ੍ਹੋਂ ਰੇਹ ਇਸ ਹਿਸਾਬ ਨਾਲ ਬੰਨਿਆ ਸੀਗਾ ਵੀ ਜਿਹੜੇ ਹਿਸਾਬ ਨਾਲ ਰੇਹ ਸੱਠ ਕਿੱਲੋ 'ਤੇ ਬੰਨਾਂਗੇ ਤਾਂ ਤੀਹ ਕਿੱਲੋ ਪਾਊਗਾ ਸੁਪਰ ਸੀਡਰ ਇੱਕ ਕਿੱਲੇ ਦਾ, ਕਿਉਂਕਿ ਇੱਕ ਇੱਕ ਪੋਰ ਬੰਦ ਹੋ ਜਾਣਾ। ਤੇ ਉਸ ਹਿਸਾਬ ਨਾਲ ਆਪਾਂ ਸਰ੍ਹੋਂ ਬੀਜੀ ਸੀਗੀ ਵੀ ਡਬਲ ਰੇਹ ਬੰਨ੍ਹ ਕੇ, ਤੇ ਉਨਾ ਕੁ ਜਿੰਨਾ ਕੁ ਰੇਹ ਜਿੰਨਾ ਕੁ ਥਾਂ ਹੈ ਆਪਾਂ ਉਨਾ ਕੁ ਰੇਹ ਦੇ ਵਿੱਚ ਆਪਾਂ ਰਲਾ ਕੇ ਸਰ੍ਹੋਂ ਤੇ ਬੀਜਤਾ ਸੀਗਾ। ਤੇ ਸਰ੍ਹੋਂ ਬਹੁਤ ਵਧੀਆ ਹਰੀ ਹੋਈ ਆ। ਤੇ ਆਹ ਦਿਖਾਉਣਾ ਤੁਹਾਨੂੰ। ਤੇ ਵਾਹਣ ਇਹਦੇ ਲਈ ਥੋੜ੍ਹਾ ਜਿਹਾ ਜ਼ਿਆਦਾ ਗਿੱਲਾ ਚਾਹੀਦਾ, ਜਿੱਥੇ ਥੋੜ੍ਹਾ ਜਿਹਾ ਸੁੱਕਾ ਵਾਹਣ ਆ ਜਿਵੇਂ ਉਹ ਉੱਥੇ ਆ ਸਰ੍ਹੋਂ, ਉੱਥੇ ਵੀ ਹਰੀ ਹੋਈ ਵੀ ਆ, ਥੋੜ੍ਹਾ ਜਿਹੀ ਲੇਟ ਹਰੀ ਹੋਈ ਆ। ਤੇ ਆਹ ਜਿਵੇਂ ਜਿੱਥੇ ਤਾਂ ਜ਼ਿਆਦਾ ਗਿੱਲਾ ਸੀ ਨਾ, ਆਹ ਦੇਖੋ, ਤੇ ਵੀ ਆਪਾਂ ਨੂੰ ਬਿਜਾਈ ਬਹੁਤ ਵਧੀਆ ਲੱਗੀ ਆ, ਬਹੁਤ ਸੋਹਣੀ ਸਰ੍ਹੋਂ ਹਰੀ ਹੋਈ ਆ। ਤੇ ਆਪਾਂ ਤਾਂ ਗਾਂਹ ਤੋਂ ਬੀਜਿਆ ਕਰਨੀ ਆ ਇੱਦਾਂ ਹੀ ਸਰ੍ਹੋਂ। ਤੇ ਹੋਰ ਵੀ ਜਿਹੜੇ ਵੀਰਾਂ ਨੇ ਉਹ ਵੀਡੀਓ ਵੇਖ ਕੇ ਸਰ੍ਹੋਂ ਬੀਜੀ ਆ, ਜਾਂ ਜਿਹਨੂੰ ਕੋਈ ਚੰਗੀ ਲੱਗੀ ਜਾਂ ਕੋਈ ਕਮੀ ਲੱਗੀ, ਇਸ ਤਰ੍ਹਾਂ ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ, ਕਿਉਂਕਿ ਹਰੇਕ ਬੰਦਾ ਨਾ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਬੰਦਾ ਨਿਪੁੰਨ ਨਹੀਂ ਹੁੰਦਾ ਹੈਗਾ, ਕੋਈ ਨਾ ਕੋਈ ਕਮੀ ਹੁੰਦੀ ਹੈ। ਜਿਹੜੀ ਕਮੀ ਮੇਰੇ ਦਿਮਾਗ 'ਚ ਨਹੀਂ ਆਈ ਉਹ ਤੁਹਾਡੇ ਦਿਮਾਗ 'ਚ ਹੋਵੇ, ਤਾਂ ਉਹ ਚੀਜ਼ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਇੱਕ ਦੂਜੇ ਨਾਲ ਤਜਰਬੇ ਆਪਾਂ ਸ਼ੇਅਰ ਕਰਾਂਗੇ ਤਾਂ ਖੇਤੀ ਵੀ ਕਾਮਯਾਬ, ਕੋਈ ਵੀ ਚੀਜ਼ ਆ ਫੇਰ ਕਾਮਯਾਬ ਹੁੰਦੀ ਆ। ਦੇਖੋ ਸਰ੍ਹੋਂ ਦੀ ਬਿਜਾਈ ਬਹੁਤ ਸੋਹਣੀ ਲੱਗ ਰਹੀ ਆ, ਨਾ ਸੰਘਣੀ ਆ ਨਾ ਬਿਰਲੀ ਆ। ਤੇ ਜੇ ਆਪਾਂ ਜਿਵੇਂ ਆਹ ਬਿਰਲੀ ਕਹਿ ਦਈਏ ਤਾਂ ਬਿਰਲੀ ਨਹੀਂ ਸਰ੍ਹੋਂ, ਡੇਢ ਫੁੱਟ ਦਾ ਫਾਸਲਾ ਕੋਈ ਜ਼ਿਆਦਾ ਹੀ ਨਹੀਂ ਗਾ, ਕਿਉਂਕਿ ਇੱਧਰ ਆਹ ਨਾਲ ਬੂਝਾ ਦੇ ਰਲ ਜਾਣਾ, ਇੱਧਰ ਆਹ ਰਲ ਜਾਣਾ। ਤੇ ਮੈਨੂੰ ਸਹੀ ਲੱਗੀ ਆ ਬਿਜਾਈ, ਬਾਕੀ ਤੁਹਾਨੂੰ ਕਿਵੇਂ ਲੱਗੀ ਜਾਂ ਕੋਈ ਇਹਦੇ 'ਚ ਕਿਵੇਂ ਸੁਧਾਰ ਹੋ ਸਕਦਾ, ਇਹ ਚੀਜ਼ ਆ ਜਿਹੜੀ ਜ਼ਰੂਰ ਬਾਈ ਬਣ ਕੇ ਕਮੈਂਟਾਂ ਰਾਹੀਂ ਸ਼ੇਅਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਦੇ ਤਜਰਬੇ ਆ ਜਿਹੜੇ ਆਪਾਂ ਫਿਰ ਸ਼ੇਅਰ ਕਰਦੇ ਰਵਾਂਗੇ। ਤੇ ਇੱਕ ਆਪਾਂ ਬਸ ਇੱਕ ਦੋ ਦਿਨਾਂ ਤੱਕ ਕਣਕ 'ਤੇ ਉਹ ਕੀਰਾ ਸਪਰੇਅ ਕਰਨੀ ਹੈ, ਉਹਦੀ ਵੀਡੀਓ ਆਪਾਂ ਅਲੱਗ ਤੋਂ ਅਪਲੋਡ ਕਰਾਂਗੇ ਵੀ ਜਾਂ ਅਸੀਂ ਕਿਹੜੇ ਹਿਸਾਬ ਨਾਲ ਕਰਦੇ ਹਾਂ ਤੇ ਕਿੰਨੇ ਪਰਸੈਂਟ ਰਿਜ਼ਲਟ ਰਹਿੰਦਾ। ਧੰਨਵਾਦ ਦੋਸਤੋ।